ਤੇ ਪੁੱਛ ਲਈ ਕੀ ਹੋਇਆ ਸੀਗਾ ਬਈ।
ਬਾਈ ਉਹ ਕਿੰਨੇ ਵਜੇ ਦੱਸੀ ਯਾਰ ਬਾਈ ਬਣਾ, ਕਿੰਨੇ ਵਜੇ ਆਪਣੇ ਮੁੰਡੇ ਵਧੇ ਸੀਗਾ ਉੱਥੇ?
ਟਾਈਮ ਤਾਂ ਨਹੀਂ ਯਾਦ ਹੋਣਾ। ਆਪਾਂ ਆਇਆ 12:30 ਵਜੇ।
ਟਾਈਮ ਤਾਂ 12:30 ਕੁ ਦਾ ਟਾਈਮ।
ਮਾੜਾ
ਕਿੰਨੇ ਮੁੰਡੇ ਗਏ ਸੀਗੇ ਅਗਾਂਹ ਬਾਈ?
12:30 ਦਾ ਟਾਈਮ ਸੀ ਯਾਰ ਬਾਈ ਜਦੋਂ ਅਸੀਂ ਆਏ ਆ।
ਥੋੜਾ
ਹਾਂ।
ਮੰਨ ਲਾ ਵੀ ਯਾਰ ਊਂ ਤਾਂ ਹੈਗਾ ਹੀ 100 150 ਮੁੰਡਾ, ਉਹੀ ਗੱਲ ਵੀ ਜਦੋਂ ਗੱਲ ਬਣਨ ਲੱਗੇ ਉਦੋਂ ਥੋੜ੍ਹੀ ਰਹਿ ਜਾਂਦੇ ਨੇ ਵਿੱਚੋਂ, ਹਾਂ ਵਿੱਚੋਂ ਭੱਜ ਜਾਂਦੇ ਨੇ।
ਹਾਂ, ਉਹ ਵਿੱਚੋਂ ਹੁੰਦੇ ਆ ਖਰਾਬ ਕਰਨ ਵਾਲੇ, ਉਹ ਫਿਰ ਭੱਜ ਜਾਂਦੇ ਵਿੱਚ ਨੂੰ।
ਹਾਂ, ਉਦੋਂ ਬਾਅਦ ਉੱਥੇ ਜਿਹੜਾ ਕੰਮ ਹੋਇਆ ਵਗੈਰਾ, ਮੰਨ ਲਾ ਵੀ ਉਹ ਮੁੰਡੇ ਵਾਲਾ ਬਸ ਉਹ ਹੋਇਆ ਗਾ, ਉਦੋਂ ਬਾਅਦ ਸਾਰੇ ਲੋਕ ਪਿੱਛੇ ਹਟ ਗਏ।
ਹਾਂ ਹਾਂ।
ਜਦੋਂ ਉਹਨਾਂ ਨੂੰ
ਬਾਣਾ ਵਿੱਚ ਦੀ ਆਏ ਯਾਰ ਬਾਈ
ਸਿਰ 'ਚ ਲੱਗੀ
ਐਂਬੂਲੈਂਸ ਲਈ ਲੋਕ,
ਕੇਰਾਂ ਉਹ
ਬੁਲਟ।
ਇੱਕ।
ਹਾਂ ਫੌਜ ਨੇ ਬਾਣਾ, ਫੌਜ ਬਾਣਾ ਵਿੱਚ ਦੀ ਵੀ ਆਈ ਹੈ,
ਕਿਹਨਾਂ ਬਾਣਾ ਵਿੱਚ ਦੀ ਆ ਕੇ ਉਹਨਾਂ ਨੇ ਗੋਲਾਬਾਰੀ ਕਰੀ, ਫੌਜ ਬਾਣਾ ਵਿੱਚ ਦੀ
ਹਾਂ,
ਬਾਣਾ ਵਿੱਚ ਦੀ ਆ ਕਰਕੇ ਉਹਨਾਂ ਨੇ ਮੰਨ ਲਾ ਵੀ ਅੱਥਰੂ ਗੈਸ ਦੇ ਗੋਲੇ ਵਗੈਰਾ ਵੀ ਚਲਾਤੇ, ਉਹ ਗੋਲੀਆਂ ਵੀ ਚਲਾਈਆਂ ਨੇ ਜਿਹੜੇ ਆ 12 ਬੋਰ ਦੇ ਫਾਇਰ ਹੁੰਦੇ ਨੇ, ਉਹ
ਆਈ। ਹਾਂ, ਤੇ ਗੋਲੀਆਂ ਵੀ ਚਲਾਈਆਂ ਬਈ ਉਹਨਾਂ ਨੇ 12 ਬੋਰ ਦੀਆਂ।
ਮੁੰਡੇ ਡੈਥ ਕਿੰਨੇ ਦੀ ਹੋਈ ਆ?
ਖੋਲ ਵੀ ਮਿਲੇ ਨੇ।
ਡੈਥੋਂ ਤੋਂ ਦੋ ਦੀ ਹੋਈ ਦੋ ਦੀ।
ਡੈਥ ਯਾਰ ਆਹੀ ਹੋਣਾ ਯਾਰ,
ਇੱਕ ਦੇ ਤਾਂ ਕਹਿੰਦੇ ਦਿਲ ਤੇ ਲੱਗੀ ਆ ਗੋਲੀ, ਇੱਕ ਦੇ ਸਿਰ 'ਚ।
ਹਾਂ, ਇੱਕ ਦੇ ਸਿਰ 'ਚ ਲੱਗੀ ਆ ਬਈ।
ਇੱਕ ਦੇ ਸਿਰ 'ਚ। ਹਾਂ ਬਸ ਐਵੇਂ ਜਿਹਾ ਕੁਝ ਹੋਇਆ ਯਾਰ, ਮੰਨ ਲਾ ਉਹਨਾਂ ਨੂੰ ਐਂਬੂਲੈਂਸ ਲੈ ਗਈ, ਇੱਕ ਦੀ ਤਾਂ ਮੌਕੇ ਹੀ ਡੈਥ ਹੋ ਗਈ ਸੀ।
ਹਾਂ, ਤੇ ਉਧਰੋਂ ਮੰਨ ਕੇ ਚੱਲ ਐ ਬਾਣਾ ਵਿੱਚ ਦੀ ਆ ਕੇ ਉਹਨਾਂ ਨੇ ਉਹ ਕਰਤਾ, ਫਿਰ ਦੂਜੇ ਇੱਧਰ ਦੀ ਆ ਗਏ।
ਹਾਂ,
ਫੌਜ
ਉਹ ਧੂੰਆਂ ਜਿਹਾ ਕਾਹਦਾ ਨਿਕਲੀ ਜਾਂਦਾ ਜਿਹੜਾ
ਉਹ ਅਥਰੂ ਗੈਸ ਸਿੱਟੇ ਬਈ ਉਹਨਾਂ ਨੇ।
ਥਰੂ ਗੈਸ
ਉਹਦਾ ਬਾਹਲਾ ਨਿਕਲੀ ਜਾਂਦਾ ਜਦੋਂ ਇਹ ਆਏ ਆ ਸ਼ਾਮ ਨੂੰ।
ਹਾਂ, ਅਥਰੂ ਗੈਸ ਉਹਨਾਂ ਨੇ ਫਿਰ ਆ ਕੇ ਮੰਨ ਕੇ ਚੱਲ ਜਦੋਂ ਇੱਧਰ ਆ ਗਏ
ਚਾਰੇ ਪਾਸੇ ਡਿੱਗੀ ਗਈ ਆ ਬਈ, ਸਾਡੇ ਨਾਲ ਹੋਈ ਆ ਭੈਣ ਚੋਦ ਨੂੰ ਹਟ ਗਿਆ ਸੀ ਸਾਨੂੰ।
ਹਾਂ,
ਸਾਰੇ, ਫਿਰ ਉਹਨਾਂ ਨੇ ਟਰੈਕਟਰ ਭੰਨ ਦਿੱਤੇ,
ਟਰੈਕਟਰ ਸਾਰੇ ਉਹ ਟਾਇਰ ਟੂਰ ਪਾੜੇ ਪਏ ਆ
ਜਦੋਂ ਅਥਰੂ
ਟਾਇਰ ਟੂਰ ਪਾੜ ਤੇ।
ਗਾਂਹ ਵਾਲੇ।
ਗੈਸ ਹੋ ਗਈ ਯਾਰ, ਲੋਕ ਪਿੱਛੇ ਹਟ ਗਏ,
ਹਾਂ,
ਹਾਂ
ਜੋ ਜਿਹਦਾ ਤਾਂ ਕੁਛ ਹੈ ਨਹੀਂ ਸੀ,
ਜਿਹਦਾ ਹੈ ਨਹੀਂ ਸੀ ਕੁਛ
ਹਾਂ,
ਸਾਰੇ ਪਿੱਛੇ ਹਟ ਗਏ। ਮੁੜ ਕੇ ਉਹ ਮਿਲਟਰੀ ਅੱਗੇ ਆਈ ਗਈ ਆ, ਟਰੈਕਟਰ
ਉਹ ਜਿਹੜੇ ਮੂਹਰੇ
ਅੱਗੇ ਆਈ ਗਈ,
ਭੰਨ
ਟਰੈਕਟਰ ਖੜੇ 10 15 ਸਾਰੇ, ਉਹਨਾਂ ਨੇ ਜਮਾਂ
ਬਾਹਲਾ ਬਈ 10-15
ਉਹਨਾਂ ਨੇ। ਹਾਂ,
ਬਾਹਲਾ ਨੁਕਸਾਨ ਕਰਤਾ ਨਾ।
ਖੜੇ ਬਾਹਲੇ, ਬਹੁਤ ਨੁਕਸਾਨ ਕਰਿਆ, ਤੇਲ ਤੂਲ ਪੱਟਦਾ ਪੈਪਾਂ ਸਾਰੀਆਂ, ਡੀਜ਼ਲ ਡੋਲਤਾ ਯਾਰ,
ਬਹੁਤ ਨੁਕਸਾਨ ਕਰਿਆ ਬਾਈ। ਦੋ ਤਿੰਨ ਚਾਰ ਗੱਡੀਆਂ ਸਵਿਫਟ
ਯਾਰ
ਬਹੁਤ ਨੁਕਸਾਨ।
ਖੜੀਆਂ ਸੀ, ਉਹਦਾ ਜਮਾਂ
ਇਹ ਕੰਮ ਤਾਂ ਗਲਤ ਆ ਨਾ ਯਾਰ।
ਗੱਡੀਆਂ ਖੜੀਆਂ ਸੀ, ਗੱਡੀਆਂ ਭੰਨਤੀਆਂ, ਕੁਛ ਨਹੀਂ ਛੱਡਿਆ ਯਾਰ।
ਚੂਰਾ
ਮੁੰਡੇ ਵੀ ਬਹੁਤ ਫਸੇ ਨੇ ਜਿੰਨਾ ਹੀ ਕੁੱਟਮਾਰ ਹੋਈ
ਕੁਛ ਵੀ ਨਹੀਂ,
ਤੇ ਨਹੀਂ ਬਈ, ਆਪਣਾ ਜੋ ਕਿਸਾਨ ਯੂਨੀਅਨ ਦਾ ਕੋਈ ਲੀਡਰ ਨਹੀਂ ਆਇਆ ਮੂਹਰੇ
ਆ ਵਿਚਾਰੇ।
ਕੋਈ ਬਾਈ ਬੱਚਾ ਵੀ ਨਹੀਂ
ਫਰੰਟ ਤੇ।
ਸਾਡੇ ਹੁੰਦੇ ਤਾਂ ਭਰਾਵਾ ਕੋਈ ਨਹੀਂ ਆਇਆ, ਅਸੀਂ ਉੱਥੇ 12:30 ਵਜੇ ਪਹੁੰਚ ਗਏ ਹੋਵਾਂਗੇ ਮੈਨੂੰ ਲੱਗਦਾ, ਹੁਣ ਸ਼ਾਮ ਨੂੰ ਆਇਆ ਰੋਟੀ ਖਾਣ ਵੇਲੇ,
ਜਮਾਂ, ਕੋਈ ਨਹੀਂ ਸੀ ਜਦੋਂ ਅਸੀਂ ਸੀ ਉੱਥੇ।
ਹਾਂ,
ਉਹ ਵੀ ਸਾਡਾ ਟਿਕਾਣਾ ਇੱਧਰ ਹੈ, ਉਦੋਂ ਤੱਕ ਸਾਡੇ ਕੋਲੇ ਕੋਈ ਨਹੀਂ ਆਇਆ।
ਜਿਵੇਂ ਕੱਲ ਬਾਈ, ਹਾਂ, ਆਪਾਂ ਇੱਕ ਦੋ ਦਿਨ ਪਹਿਲਾਂ ਦੀ ਕਾਲ ਦਿੱਤੀ ਸੀ ਵੀ ਅੱਜ ਵੀ ਬੈਰੀਗੇਡ ਦੇ ਅੱਗੇ ਲੰਘਣਾ,
11 ਵਜੇ ਕਰਨਾ।
ਹਾਂ
ਹਾਂਜੀ, ਕੋਈ ਵੀ ਨਹੀਂ ਸੀ
ਤੇ ਅੱਜ ਲੀਡਰ ਕੋਈ ਵੀ ਹੈ ਨਹੀਂ ਸੀਗਾ ਵੀ ਮੂਹਰੇ।
ਕੋਈ ਨਹੀਂ ਸੀ ਬਾਈ, ਸਾਨੂੰ ਤਾਂ ਆਪ ਸਾਡੀ ਤਾਂ ਕੱਲ੍ਹ ਰਾਏ ਬਣੀ ਸੀ ਪਿੰਡੋਂ ਆਉਣ ਦੀ,
ਬਾਈ, ਬੱਚਾ ਵੀ।
ਹਾਂ।
ਕੱਲ੍ਹ ਹੀ ਰਾਤ ਨੂੰ ਤੁਰੇ ਨਹੀਂ, ਅੱਜ ਸਵੇਰੇ ਤੁਰ ਪਏ, 11 ਵਜੇ ਦੀ ਕਾਲ ਸੀਗੀ,
ਹਾਂ, ਸਾਡੇ ਨਾਲ
ਹੂੰ।
ਅਸੀਂ 12 ਸਵਾ ਬਾਰਾਂ ਆਏ ਹਾਂ, ਸਾਡੇ ਆਉਂਦਿਆਂ ਨੂੰ ਉਹਦੀ ਆਖਣੀ ਜਿਹੜਾ ਕੁਛ ਬਾਰਡਰ 'ਤੇ ਜਿਹੜਾ ਚੱਲੀ ਜਾਂਦਾ ਸੀ ਉਹ ਚੱਲੀ ਜਾਂਦਾ ਸੀ।
ਚੱਲੀ ਜਾਂਦਾ ਸੀ
ਚੱਲੀ ਜਾਂਦਾ ਜਦੋਂ।
ਉਹਦੀ ਅਸੀਂ ਬਾਗੇ ਬਾਰਡਰ ਤੇ ਪਹੁੰਚ ਗਏ, ਕੋਈ ਬੰਦਾ
ਯੂਨੀਅਨ ਵਾਲਾ ਬੰਦਾ ਹੈ ਨਹੀਂ ਸੀ ਮੇਨ ਨਾ ਕੋਈ।
ਨਾ ਬਾਈ ਨੌਜਵਾਨ ਸੀਗੇ ਆਪਣੇ ਵਰਗੇ, ਹੋਰ ਉੱਥੇ ਕੋਈ ਨਹੀਂ ਸੀ।
ਬੱਚਾ ਵੀ ਨਹੀਂ ਸੀ ਬਾਈ, ਕੋਈ ਨਹੀਂ ਸੀ ਹੋਰ ਬੱਚਾ।
ਉਹ ਯਾਰ ਜਨਤਾ ਫਿਰ ਇੱਕ ਅੱਧਾ ਕਮਲ ਮਾਰਦੇ ਨਾ, ਉਵੇਂ ਮਗਰ ਲੱਗ ਜਾਂਦੇ ਆ। ਮੰਨਦਾ ਸਿਆਣਾ ਬੰਦਾ ਹੋਵੇ ਵਿੱਚ ਫੇਰ ਵੀ ਹੈ ਯਾਰ, ਮੂਹਰੇ ਲੱਗਿਆ ਹੋਵੇ।
ਹਾਂ ਬਾਈ,
ਜਿਹੜੇ ਵੀ ਗਏ ਆ ਪੰਜ ਚਾਰ, ਉਹ ਬਾਈ ਖਿੱਚ ਕੇ ਫੋਟੋਆਂ। ਅੱਜ ਇਕੱਠ ਹੈ, ਅੱਜ ਖਨੌਰੀ ਬਾਰਡਰ 'ਤੇ ਪਹੁੰਚੇ ਆ, ਬਹੁਤ ਬੰਦੇ ਸੁਣੇ ਜਿਹੜੇ ਵੀਡੀਓ ਬਣਾਈ ਜਾਂਦੇ ਸੀ, ਬਸ ਵੀਡੀਓ ਬਣਾ ਕੇ ਫੋਟੋਆਂ
ਹੁੱਲੜਬਾਜੀ ਜ਼ਿਆਦੇ ਸੀ ਬਾਈ।
ਹੂੰ।
ਖਿੱਚ ਕੇ ਮੁੜੇ ਯਾਰ। ਉਹੀ ਗੱਲ ਆ ਵੀ ਨੌਜਵਾਨ ਮਰੀ ਜਾਂਦੇ ਨੇ।
ਵਿੱਚ ਨਾ ਨਾਲੇ ਕਹਿੰਦੇ ਸੀ ਬਈ ਉਹ ਇੱਧਰੋਂ ਪਹਿਲਾਂ ਇਹਨਾਂ ਨੇ ਵੱਟੇ ਚਲਾਏ ਆ ਖਣੇ ਉਹਨਾਂ ਤੇ।
ਵੈਸੇ ਹੀ ਵਧੇ ਸੀ ਆਪਣੇ ਤਾਂ ਇਧਰੋਂ,
ਉਹਦਾ ਬਾਈ ਬੱਟੇ ਬੁੱਟੇ ਦਾ ਉਹੀ ਚੱਲੀ ਆ, ਜਦੋਂ ਗੈਸ ਚੱਲੀ ਗਈ ਪਤਾ ਹੀ ਨਹੀਂ ਲੱਗਿਆ ਵੀ ਕੀ ਕੁਛ ਹੋਈ ਜਾਂਦਾ ਯਾਰ।
ਜਦੋਂ ਗਏ ਹਾਂ
ਵੈਸੇ ਹੀ ਅੱਗੇ ਵਧੇ ਸੀ ਮੁੰਡੇ, ਵਾਹਣਾ
ਧੂੰਆਂ ਰੋਲ ਦਾ ਬੜਾ ਹੋਇਆ ਪਿਆ ਨਾ।
ਵੈਸੇ ਹੀ ਵਧੇ ਸੀ ਬਾਈ।
ਵੱਜਦੀ ਥੋੜੇ ਉਹਨਾਂ ਨੇ ਚਲਾਤੀਆਂ ਗੋਲੀਆਂ ਨਾ।
ਹਾਂ ਕਣਕਾਂ ਦਾ ਹਾਲ ਦੇਖੋ ਤੁਸੀਂ ਜਾ ਕੇ ਯਾਰ, ਫੌਜ ਨੇ ਉੱਧਰ ਦੀ ਵੀ ਆ ਕੇ ਉਹ
ਹਾਂ, ਉਹ ਕਣਕਾਂ ਦੇ ਵਿੱਚ
ਪਤਾ ਨਹੀਂ ਲੱਗਦਾ ਕਣਕ
ਉਧਰ ਦੀ ਆਈ ਆ
ਸਾਰਾ ਹੀ ਭੈਣ ਧੂੰਆਂ ਹੋਇਆ
ਹੈਗੀ ਕਿ ਨਹੀਂ ਕਿਵੇਂ ਦਾ।
ਫੌਜ ਤਾਂ ਸਾਰੀ।
ਪਿਆ।
ਉਧਰ ਦੀ ਆ ਗਈ।
ਉਹ ਤਾਂ ਕੜਕਾ ਵਿੱਚ ਦੀ ਆਈ ਆ, ਬਾਣ ਦੇ ਵਿੱਚ ਦੀ।
ਜਾਣੀ ਕਿ ਉਹ ਵਾਹਨ ਦੇ ਵਿੱਚ ਆ ਗਈ ਉੱਤਰ ਕੇ, ਪੁਲ ਤੋਂ ਉੱਤਰ ਕੇ।
ਹਾਂ ਜੀ, ਪੁਲ ਤੋਂ ਉੱਤਰ ਕੇ ਐਂ ਘੇਰਾ ਪਾ ਲਿਆ ਉਹਨਾਂ ਨੇ ਇਸ ਬਾਣਾ ਵਿੱਚ ਦੀ ਆ ਕੇ।
ਠੀਕ ਆ।
ਜਦੋਂ ਉਹਨਾਂ ਨੇ ਘੇਰਾ ਪਾ ਲਿਆ, ਉਹ ਦੂਜੇ ਇੱਧਰ ਦੀ ਆ ਗਏ ਸਾਹਮਣੇ ਸੜਕੇ, ਸੜਕ ਰੋਡ ਆ ਵੱਡੇ।
ਹਾਂ ਹਾਂ ਹਾਂ, ਅੱਧੇ ਸੜਕ ਤੇ ਆ ਗਏ, ਅੱਧੇ ਵਾਹਨ ਵਿੱਚ ਜੀ।
ਜਦੋਂ ਹੁਣ ਗੋਲੇ ਡਿੱਗੀ ਗਏ ਬਾਈ ਯਾਰ, ਗੋਲੇ ਵਗੈਰਾ ਡਿੱਗੀ ਗਏ,
ਅੱਧੇ ਬਾਣ ਵਿੱਚ ਦੀ ਆ ਕੇ,
ਹਾਂ।
ਜਿਹਨਾਂ ਦਾ ਕੁਛ ਹੈ ਨਹੀਂ, ਰੱਖਾਂ ਤਾਂ ਵੱਧ ਹੀ ਹੋਣੀ ਸੀ, ਬੁਰਾ ਹਾਲ ਸੀ, ਲੋਕ ਪਿੱਛੇ ਹਟੀ ਗਏ।
ਜਿਹੜੇ ਬਾਣ ਵਿੱਚ ਦੀ ਆ ਕੇ ਉਹਨਾਂ ਨੇ ਡੱਕਰ ਲਏ। ਮੰਨ ਕੇ ਚੱਲੋ ਜਿਹੜੇ ਬਾਣ ਵਿੱਚ ਦੀ ਆਏ ਨੇ, ਉਹਨਾਂ ਨੇ ਦੁਨੀਆ ਡੱਕਰ ਲਈ ਇੱਧਰ ਨੂੰ।
ਉਹ ਜਦੋਂ ਬਈ ਜਦੋਂ ਦੋ ਤਿੰਨ ਗੋਲੀਆਂ ਵੱਜੀਆਂ ਨਾ ਦੋਵਾਂ ਦੇ, ਬੰਦਾ ਡਰ ਜਾਂਦਾ ਯਾਰ।
ਡਰ ਜਾਂਦਾ ਵੀ। ਹਾਂ,
ਹਾਂ ਬਈ ਯਾਰ, ਗੋਲੀ ਮੂਹਰੇ ਡਾਂਗਾਂ ਦਾ ਕੀ ਜ਼ੋਰ ਹੈ।
ਨਹੀਂ ਜੀ, ਉਹਦੇ ਨਾਲ ਬੇਵਕੂਫੀ ਹੋਊ ਯਾਰ ਜੇ ਆਪਾਂ ਗਾਂਹ ਵਧਾਂਗੇ, ਕੋਈ ਦਲੇਰੀ ਵਾਲਾ ਕੰਮ ਨਹੀਂ ਹਨਾ,
ਡਾਂਗਾ ਗੋਲੀ ਮੂਹਰੇ ਚੱਲਦੇ ਨਹੀਂ ਬਈ, ਕੋਈ ਦਲੇਰੀ ਵਾਲਾ।
ਖੜੇ ਰਹੇ ਆ ਯਾਰ, ਬਹੁਤ ਟਾਈਮ
ਨੁਕਸਾਨ ਤਾਂ ਆਪਣਾ ਹੀ ਹੋਣਾ।
ਹਾਂ,
ਖੜੇ ਰਹੇ। ਉਹੀ ਗੱਲ, ਜਦੋਂ ਗੋਲੀ ਵਾਲਾ ਕੰਮ ਹੋ ਜੇ, ਗੋਲਿਆਂ ਵਾਲਾ, ਉਦੋਂ ਨਹੀਂ ਖੜੀਦਾ ਬਈ।
ਹਾਂ,
ਉਦੋਂ ਖੜੀ ਨਹੀਂ ਬਈ।
ਜਾਂ ਤਾਂ ਹੋਵੇ ਨਾ ਆਪਾਂ ਗਾਂਹ ਵਧੀ ਜਾਂਦੇ ਬਈ ਚੱਕਿਆ ਜਾਣਾ ਜਾਂ ਲੰਘ ਜਾਂਦੇ, ਤੈਨੂੰ ਪਤਾ ਵੀ
ਯਾਰ ਨਾਲ ਜੇ ਪਿੱਛੋਂ ਬਈ ਸਾਥ ਹੋਵੇ ਸਾਰਿਆਂ ਦਾ ਫੇਰ ਹੀ ਆਪਾਂ 100 150 ਬੰਦਾ ਮੂਹਰੇ ਜਾ ਕੇ ਕੀ ਕਰ
ਫੇਰ
ਸਾਥ ਨਾਲ ਹੀ ਆ ਬਈ ਗੱਲ ਕਰ ਯਾਰ, ਲੋਕ ਉਹੀ ਗੱਲ ਆ, ਤਮਾਸ਼ਾ ਦੇਖਣਾ ਵੱਧ ਆਉਂਦਾ ਹੈ।
ਲਾਂਗੇ। ਹਾਂ, ਸਾਥ ਸਾਰੇ ਜਥੇਬੰਦੀਆਂ ਵੀ ਅੱਡੋ ਅੱਡ ਵੰਡੀਆਂ ਪਈਆਂ ਯਾਰ, ਸਾਰੇ ਜਣੇ ਅੱਡੋ ਅੱਡ ਆਪਦਾ ਬਸ।
ਤਮਾਸ਼ਗਿਰੀ ਜ਼ਿਆਦੇ ਆ ਬਈ ਬਸ।
ਹੂੰ।
ਬਈ ਹਜੇ ਤਾਂ ਕੰਮ ਸ਼ੁਰੂ ਹੋਇਆ ਨਾ ਯਾਰ ਇਹ ਹਿਸਾਬ ਨਾਲ ਤਾਂ, ਤੇ ਐਂ ਤਾਂ ਫਿਰ ਨੁਕਸਾਨ ਬਾਹਲਾ ਹੋਊ ਜੇ ਕਿਤੇ ਨਾ ਚੱਲਿਆ ਲੰਮਾ।
ਹਾਂ ਜੇ ਬਈ ਯਾਰ ਉਹੀ ਗੱਲ ਆ, ਜੇ ਜਥੇਬੰਦੀਆਂ ਰਲ ਜਾਣ ਨਾ, ਕੁਛ ਨਾ ਕੁਛ ਹੋ ਜੇ,
ਫਿਰ ਕੁਛ ਨਾ ਕੁਛ ਹੱਲ ਹੱਲ
ਇੱਕ ਦਾ ਮੂੰਹ ਤਾਂ ਐਂ ਨੂੰ ਹੁੰਦਾ, ਇੱਕ ਦਾ ਐਂ ਨੂੰ ਹੁੰਦਾ, ਗੱਲ ਆ ਕੋਈ,
ਫਿਰ ਹੱਲ ਹੋ ਜੇ। ਇਹ ਜਥੇਬੰਦੀਆਂ ਆਪਸ ਵਿੱਚ ਬਾਟੀਆਂ ਖੜੀਆਂ ਨੇ ਯਾਰ,
ਫਿਰ ਨੁਕਸਾਨ ਲੋਕਾਂ ਦਾ ਹੋਈ ਜਾਂਦਾ ਨਾ।
ਨੁਕਸਾਨ ਆਪਣੇ ਵਰਗਿਆਂ ਦਾ ਲੋਕਾਂ ਦਾ ਹੋਈ ਜਾਂਦਾ।